ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਨੰਬਰ ਭਰਾ ਆਪਣਾ?
6284410416, 6284410416 ਜੀ।
ਠੀਕ ਆ। ਹਾਂ, ਵਹਿੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਪਹਿਲਾ ਸੂਆ ਸੂੰਦੀ ਆ ਵੀਰੇ, ਦਿਨ ਲੈ ਜੂ 3 ਤੋਂ 4, ਚਾਰ ਦੰਦ ਮੂੰਹੋਂ ਆ।
ਹਾਂਜੀ।
ਪਹਿਲਾ ਸੂਆ, ਸੀਲ ਠੰਡੀ ਪੂਰੀ ਆ, ਦੁੱਧ ਪਾ ਦੂ ਮੰਨ ਕੇ ਚੱਲ 16 17 ਕਿਲੋ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਆ, ਲੈ।
ਠੀਕ ਹੈ।
ਜਿੱਧਰ ਦੀ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ।
ਕੀ ਰੇਟ ਭਰਾ ਦਾ?
ਬਈ ਯਾਰ ਮੁੱਲ 57, 55,000 ਦੀ ਵਹਿੜ ਦੇਵਾਂਗੇ ਆਪਾਂ, ਮਾਣ ਤਾਣ ਨਹੀਂ ਹੋਣਾ ਇਹਦੇ ਚ।
ਠੀਕ ਹੈ ਜੀ।
ਦੇਣ ਵਾਲਾ ਕੰਮ ਹੀ ਆ।
ਹਾਂਜੀ ਭਰਾ, ਦੂਜੀ ਵਹਿੜ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਪਲੂਣ ਵੱਛੀ, ਇਹਨੂੰ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਆ।
ਹਾਂਜੀ।
ਕੋਈ ਬੌਲਾ ਮੰਨ ਲੇ, ਦੁੱਧ ਮੰਨ ਲੇ, 10 ਕਿਲੋ ਤਿਆਰ ਹੋਊ ਹੁਣ ਭਾਂਡੇ ਵਾਲਾ।
ਹਾਂਜੀ।
ਸੀਲ ਠੰਡੀ ਪੂਰੀ ਆ, ਚੁਆਈ ਦੀ ਇੱਕ ਨੰਬਰ ਆ।
ਹਾਂਜੀ, ਕੀ ਰੇਟ ਹੈ?
ਇਹ ਬਾਈ ਦੇ ਦਿਆਂਗੇ 35,000 ਦੀ, ਹਾਂ ਨਾ ਹੀ ਆ।
ਠੀਕ ਹੈ ਜੀ। ਤੀਜੀ ਦਾ ਦੱਸੋ ਜੀ।
ਇਹ ਬਾਈ 25,000 ਦੀ ਦੇ ਦਿਆਂਗੇ, ਆਪਣੀ ਤਾਂ ਵੱਧ ਲਈ ਵੀ ਆ।
ਹਾਂਜੀ।
ਦੁੱਧ ਇਹਦੇ ਥੱਲੇ ਵੀ 10 ਕਿਲੋ, ਬੱਚਾ ਮਰ ਗਿਆ, ਪਹਿਲਾਂ 15 ਕਿਲੋ ਸੀਗਾ, ਹੁਣ ਬੱਚੇ ਦਾ ਕਰਕੇ ਘਟ ਗਈ ਸੀਗੀ।
ਰੇਟ?
ਰੇਟ ਬਾਈ 25,000 ਦੀ ਦੇ ਦਿਆਂਗੇ।
ਠੀਕ ਹੈ ਜੀ। ਬਾਕੀ ਭਰਾ ਵੱਡੀ ਵੀਡੀਓ।